ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ। ਤੇ ਕੁਝ ਦਿਨਾਂ ਤੋਂ ਤੁਸੀਂ ਇੱਕ ਵੀਡੀਓ ਦੇਖ ਰਹੇ ਹੋ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਹੜੀ ਕਿ ਉਹ ਟਰੈਕਟਰ ਵਾਲੀ ਕੁੜੀ ਦੀ ਹੈ ਨਾ, Uppel Farm ਵਾਲੀ। ਤੁਸੀਂ ਵੇਖ ਹੀ ਰਹੇ ਹੋ, ਜਣਾ ਖਣਾ ਕਹਿ ਰਿਹਾ send me, send me, send me. ਪਹਿਲੀ ਗੱਲ ਤਾਂ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਕਹਿ ਰਹੇ ਆ ਸੈਂਡ ਮੀ, ਸੈਂਡ ਮੀ। ਤੁਹਾਡੇ ਘਰੇ ਵੀ ਕੁੜੀ ਹੋ ਸਕਦੀ ਹੈ। ਚਲੋ ਯਾਰ, ਉਹ ਉਹ ਡੰਗਰ ਤਾਂ ਉਹ ਸੀ ਜਿਹਦੇ ਨਾਲ ਉਹਦੇ ਹੈ ਨਾ ਕੁੜੀ ਦਾ ਰਿਸ਼ਤਾ ਹੋਣਾ ਸੀ। ਉਹ ਗਿਆਨੀ ਜਿਹੜਾ ਐਡਾ ਬੇਵਕੂਫ ਆ, ਜਿਹਨੇ ਆਪਦੀ ਮੰਗੇਤਰ ਦੀ ਵੀਡੀਓ ਜਿਹਨੇ ਵਾਇਰਲ ਕਰਤੀ। ਕਿੱਡਾ ਬੇਵਕੂਫ ਗਿਆਨੀ ਹੈਗਾ ਉਹ, ਕਿੱਡਾ ਉਹਦੇ ਕਿਹੜਾ ਧੀਆਂ ਭੈਣਾਂ ਨਹੀਂ ਹੋਣੀਆਂ। ਨਾਲ ਨਾਲ ਨਾ ਤੁਹਾਨੂੰ ਸਾਰੇ ਸਕਰੀਨਸ਼ਾਟ ਵੀ ਦਿਖਾਵਾਂਗੇ, ਤੁਸੀਂ ਵੇਖਿਓ ਕਿੱਡਾ ਕੀ ਕੁਛ ਧਮਕੀਆਂ ਦੇ ਰਿਹਾ, ਕੀ ਕੁਛ ਬੋਲ ਰਿਹਾ। ਤੁਸੀਂ ਨਾਲ ਨਾਲ ਨਾ ਸਕਰੀਨਸ਼ਾਟ ਦੇਖੀ ਚੱਲੋ, ਵੇਖੋ ਕੀ ਲਿਖ ਰਿਹਾ। ਤੇ ਉਹ ਗਾਂਹ ਇੱਥੋਂ ਤੱਕ ਤਾਂ ਛੱਡੋ, ਗਾਂਹ ਇੱਕ ਆਪਦੇ ਫਰੈਂਡ ਨੂੰ ਦੱਸ ਰਿਹਾ, ਜਿਹੜਾ ਉਹਦਾ ਫਰੈਂਡ ਆ ਉਹ ਗਾਂਹ ਇੱਕ ਤੀਜੇ ਪਰਸਨ ਨੂੰ ਦੱਸ ਰਿਹਾ ਵੀ ਅਸੀਂ ਇੱਦਾਂ ਇੱਦਾਂ ਕੀਤਾ, ਅਸੀਂ ਕੋਕ ਦੀਆਂ ਕੋਕ ਦੇ ਵਿੱਚ ਗੋਲੀਆਂ ਪਾਤੀਆਂ ਨੀਂਦ ਦੀਆਂ ਅਤੇ ਅਸੀਂ ਇਹ ਕੀਤਾ, ਉਹ ਕੀਤਾ। ਉਹ ਤੁਸੀਂ ਨਾਲ ਸਕਰੀਨਸ਼ਾਟਾਂ ਵਿੱਚ ਵੇਖ ਹੀ ਰਹੇ ਹੋ, ਸਾਰੇ ਸਕਰੀਨਸ਼ਾਟ ਨਾਲ ਲਾਏ ਆ, ਤੁਸੀਂ ਇਕੱਲਾ ਇਕੱਲਾ ਵੇਖ ਸਕਦੇ ਹੋ, ਜਿੱਥੇ ਕਿ ਉਹ ਕਿੰਨਾ ਗਲਤ ਬੋਲ ਰਿਹਾ ਕੁੜੀ ਨੂੰ, ਹੈ ਨਾ, ਆ ਜਾ ਸੜ ਗਏ, ਮੈਂ ਐਂ ਕਰਨਾ, ਉਹ ਕਰਨਾ, ਉਹ ਮੈਂ ਸ਼ਬਦ ਬੋਲ ਨਹੀਂ ਸਕਦਾ, ਹੈ ਨਾ। ਵੀ ਪਹਿਲਾਂ ਤਾਂ ਆਪਾਂ ਕੁੜੀ ਨੂੰ ਮਾੜਾ ਬੋਲਦੇ ਰਹੇ, ਹੈ ਨਾ, ਸਾਰੇ ਜਾਣੇ। ਕਿੰਨੀ ਛੇਤੀ ਆਪਾਂ ਸਿਆਣੇ ਬਣ ਜਾਂਦੇ ਹਾਂ ਸੋਸ਼ਲ ਮੀਡੀਆ 'ਤੇ, ਹੈ ਨਾ, ਵੀ ਇਹ ਕੁੜੀ ਨੇ ਐਂ ਕੀਤਾ, ਕਿਉਂ ਕੀਤਾ ਐਂ, ਇਹਦੀ ਗਲਤੀ ਆ। ਉਦੋਂ ਬਾਅਦ ਵਿੱਚ ਜਦੋਂ ਸੱਚਾਈ ਸਾਹਮਣੇ ਆਈ, ਹਜੇ ਮੁੰਡੇ ਦਾ ਚੱਲ ਮੁੰਡੇ ਦੀ ਸਾਈਡ ਆਉਣੀ ਹੈ ਸਾਹਮਣੇ ਵੀ ਕਿਉਂ ਇੱਦਾਂ ਹੋਇਆ, ਪਰ ਵੀਡੀਓ ਲੀਕ ਕਰਨਾ ਤਾਂ ਜਮਾਂ ਹੀ ਬੇਵਕੂਫੀ ਹੈ, ਜਮਾਂ ਹੀ ਗਲਤ ਗੱਲ ਹੈ, ਨਹੀਂ ਕਰਨਾ ਚਾਹੀਦਾ ਇੱਦਾਂ ਯਾਰ। ਕੀ ਚਲੋ ਤੁਹਾਡਾ ਰਿਸ਼ਤਾ ਸਿਰੇ ਨਹੀਂ ਚੜ੍ਹਿਆ, ਕੋਈ ਗੱਲਬਾਤ ਇੱਦਾਂ ਦੀ ਹੋ ਗਈ, ਤੁਹਾਨੂੰ ਰਿਸ਼ਤਾ ਤੁਹਾਨੂੰ ਤੋੜਨਾ ਪਿਆ ਜਾਂ ਕੁਛ ਵੀ ਹੈ, ਪਰ ਵੀਡੀਓ ਤਾਂ ਨਹੀਂ ਲੀਕ ਕਰਨੀ ਚਾਹੀਦੀ ਸੀ। ਇਹ ਤਾਂ ਕਿਸੇ ਪਾਸੇ ਦਾ ਉਹ ਨਹੀਂ ਹੈਗਾ ਯਾਰ, ਕਿਸੇ ਦੀ ਜ਼ਿੰਦਗੀ ਤਬਾਹ ਕਰਤੀ ਆ। ਪਿਓ ਦੀ ਫੋਟੋ ਤੁਸੀਂ ਵੇਖ ਲਓ, ਇਹ ਵਿਚਾਰਾ ਕੀ ਮੂੰਹ ਦਿਖਾਊਗਾ, ਸਾਰੀ ਉਮਰ ਨਹੀਂ ਇਹ ਧੌਣ ਚੱਕ ਸਕਦਾ। ਅਤੇ ਕੁੜੀ ਦਾ, ਕੁੜੀ ਨੇ ਕੱਲ੍ਹ ਨੂੰ ਕਿਤੇ ਵਿਆਹ ਕਰਵਾਉਣਾ ਯਾਰ, ਤੂੰ ਮੈਸੇਜਾਂ ਵਿੱਚ ਵੀ ਕਹਿ ਰਿਹਾ ਵੀ ਤੈਨੂੰ ਮੈਂ ਅਗਾਂਹ ਵਿਆਹੁਣ ਜੋਗੀ ਨਹੀਂ ਛੱਡਣਾ, ਮੈਂ ਇਹ ਨਹੀਂ ਕਰਨਾ। ਉਹ ਕੁੜੀ ਕੀ ਕਰੂਗੀ ਵਿਚਾਰੀ? ਉਹਦਾ ਐਡਾ ਵਧੀਆ ਪੇਜ ਬਣਿਆ ਵਾ ਸੀਗਾ Uppel Farm ਦੇ ਉੱਤੇ, ਉਹ ਵੀ ਬੰਦ ਕਰ ਗਈ ਆ। ਅੱਜ ਕੱਲ੍ਹ ਕੁੜੀਆਂ ਕੀ ਕਰਦੀਆਂ, ਪੇਜ ਚਲਾਉਂਦਿਆਂ ਮਾਰੀਆਂ ਆਪਦੇ ਪਿਛਵਾੜੇ ਦਿਖਾਈ ਜਾਂਦੀਆਂ, ਨੱਚੀ ਟੱਪੀ ਜਾਂਦੀਆਂ। ਅਤੇ ਕੁੜੀ ਉਹ ਕੰਮ ਕਰਦੀ ਸੀ, ਆਪਦੇ ਪਿਓ ਨਾਲ ਹੱਥ ਵਟਾਉਂਦੀ ਸੀਗੀ, ਖੇਤੀਬਾੜੀ ਦਾ ਕੰਮ ਕਰਦੀ ਸੀ। ਇਹੋ ਜਿਹੀਆਂ ਕੁੜੀਆਂ ਤੁਸੀਂ ਵੇਖੀਆਂ ਕੋਈ ਕੰਮ ਕਰਦੀਆਂ ਕੁੜੀਆਂ? ਅਤੇ ਇਹ ਬੰਦੇ ਨੇ ਦੋ ਮਿੰਟ ਦੇ ਸਵਾਦ ਦੀ ਖਾਤਰ ਕੁੜੀ ਦੀ ਜ਼ਿੰਦਗੀ ਖਰਾਬ ਕਰਕੇ ਰੱਖਤੀ, ਕੁੜੀ ਦੀ ਜ਼ਿੰਦਗੀ ਰੋਲ ਕੇ ਰੱਖਤੀ। ਤੁਹਾਨੂੰ ਵੀ ਪਤਾ ਕੁੜੀ ਕਹਿ ਸਕਦੀ ਸੀ, ਇਹ ਗੱਲ ਕਹਿ ਕੇ ਨਿਬੇੜ ਸਕਦੀ ਸੀਗੀ, ਇਹ ਤਾਂ ਏ ਆਈ ਨਾਲ ਬਣੀ ਵੀ ਆ, ਪਰ ਨਹੀਂ। ਚਲੋ ਆਪਾਂ ਤਾਂ ਕਹਿੰਦੇ ਹਾਂ ਆਪਾਂ ਨੂੰ ਸਾਥ ਦੇਣਾ ਚਾਹੀਦਾ ਕੁੜੀ ਨੂੰ, ਧੀਏ ਕਾਇਮ ਰਹੀਂ, ਹੌਸਲਾ ਨਾ ਛੱਡੀ, ਕਾਨੂੰਨੀ ਕਾਰਵਾਈ ਕਰੀ, ਜਿੰਨਾ ਜਿੱਥੋਂ ਤੱਕ ਜਾਇਆ ਜਾਂਦਾ ਜ਼ਰੂਰ ਜਾਈਂ ਤੇ ਇਸ ਨੂੰ ਸਜ਼ਾ ਦਵਾਈ। ਤੇ ਤੁਸੀਂ ਵੀ ਸਾਰਿਆਂ ਨੂੰ ਵੀਡੀਓ ਦੇਖਣ ਵਾਲਿਆਂ ਨੂੰ ਕਹਿਣਾ, ਪਾਓ ਲਾਹਨਤਾਂ ਇਹੋ ਜਿਹੇ ਦਰਿੰਦੇ ਨੂੰ ਜਿਹਨੇ ਕੁੜੀ ਦੀ ਜ਼ਿੰਦਗੀ ਖਰਾਬ ਕਰਤੀ ਆ, ਹੈ ਨਾ। ਐਡੀ ਜ਼ਿੰਦਗੀ ਜਵਾਕੜੀ ਦੀ ਖਰਾਬ ਕਰਕੇ ਰੱਖਤੀ ਆ। ਵੀਡੀਓ ਵਾਇਰਲ ਕਰਨ ਦੀ ਲੋੜ ਕੀ ਸੀ? ਤੁਹਾਨੂੰ ਵੀ ਪਤਾ, ਚਲੋ ਜਦੋਂ ਆਪਣੀ ਕਿਸੇ ਨਾਲ ਚ ਲੋਕ ਕਹਿਣਗੇ ਐਂ ਕਰਨਾ ਕਿਉਂ ਸੀ, ਕਿਉਂ ਕੀਤਾ ਐਂ ਯਾਰ। ਜਦੋਂ ਅੱਜ ਕੱਲ੍ਹ ਟਾਈਮ ਇਹੋ ਜਿਹਾ, ਜਦੋਂ ਆਪਣੀ ਕਿਸੇ ਨਾਲ ਮੰਗਣੀ ਹੋ ਹੀ ਗਈ, ਇੱਕ ਹਿਸਾਬ ਨਾਲ ਆਪਣਾ ਫਿਊਚਰ ਹੀ ਉਹ ਹੋ ਹੀ ਜਾਂਦਾ ਵੀ ਇਹਨੇ ਆਪਣਾ ਵਿਆਹ ਹੀ ਹੋਣਾ ਗਾ ਨਾ, ਇੱਦਾਂ ਹੀ ਹੁੰਦਾ ਗਾ। ਚਲੋ ਬੰਦਾ ਸਾਰਾ ਕੁਛ ਕਰ ਲੈਂਦਾ, ਇੱਥੇ ਤਾਂ ਵਿਆਹ ਤੋਂ ਪਹਿਲਾਂ ਮੰਗਣੀ ਹੋਈ ਹੁੰਦੀ ਹੈ, ਲੋਕ ਬੱਚੇ ਲਈ ਫਿਰਦੇ ਆ। ਉਹਦਾ ਚੱਲ ਫਿਰ ਵੀ ਚੱਲ ਹੋਟਲ 'ਚ ਚੱਲ ਮਿਲਣ ਜਾ ਵੜੀ, ਚੱਲ ਕੁੜੀ ਜਾ ਵੜੀ, ਕਿੱਡੀ ਕੁ ਵੱਡੀ ਗੱਲ ਹੈ ਯਾਰ। ਹੁੰਦਾ ਪਤਾ ਜਦੋਂ ਆਪਣਾ ਵਿਆਹ ਹੋਣਾ ਗਾ, ਜਾ ਵੜੀ ਦਾ ਕੀ ਹੋ ਗਿਆ। ਪਰ ਇਹਦਾ ਮਤਲਬ ਇਹ ਥੋੜ੍ਹਾ ਵੀ ਉਹਦੀ ਵੀਡੀਓ ਬਣਾਓ ਅਤੇ ਚੱਕ ਕੇ ਤੁਸੀਂ ਵਾਇਰਲ ਕਰ ਦਿਓ। ਅਤੇ ਬਾਕੀ ਉਹਨੂੰ ਧਮਕੀਆਂ ਦੇਈ ਜਾਂਦਾ ਹੈਗਾ ਵੀ ਆ ਬਾਹਰ ਮੈਂ ਗੋਲੀਆਂ ਚਲਾ ਦੂੰ। ਤੁਸੀਂ ਆਹ ਵੀਡੀਓ ਵੀ ਦੇਖ ਲਓ, ਨਾਲ ਵੀਡੀਓ ਵੀ ਲਈ ਹੈ ਵੀ ਕਿਵੇਂ ਉਹ ਤੋਂ ਬਾਅਦ ਵਿੱਚ ਉਹਦੇ ਘਰੇ ਗਿਆ, ਉੱਥੇ ਵੀ ਵਾਹਵਾ ਕੁਛ ਕੀਤਾ ਇਹਨੇ, ਲੜਾਈ ਪੜਾਈ ਕੀਤੀ ਹੈ ਬਾਰ ਦੇ ਵਿੱਚ ਜਾ ਕੇ। ਅਤੇ ਇੱਕ ਵੀਡੀਓ ਹੋਰ ਦਿਖਾ ਰਿਹਾ ਤੁਹਾਨੂੰ, ਨਾਲ ਨਾਲ ਚੱਲੀ ਜਾਂਦੀਆਂ ਵੀ ਕਿਵੇਂ ਪਰਿਵਾਰ ਨੂੰ ਮਿਲਦਾ ਸੀ ਪਹਿਲਾਂ, ਕਿੰਨਾ ਸੋਹਣਾ ਆਉਣ ਜਾਣ ਸੀਗਾ ਘਰੇ। ਯਾਰ ਕਿੱਧਰ ਨੂੰ ਜਾ ਰਿਹਾ ਪੰਜਾਬ, ਹੋਈ ਕੀ ਜਾਂਦਾ ਯਾਰ ਇਹ? ਧੀਆਂ ਦੀ ਤੁਸੀਂ ਜ਼ਿੰਦਗੀ ਖਰਾਬ ਕਰੀ ਜਾਂਦੇ, ਤਾਂ ਹੀ ਤਾਂ ਲੋਕ ਕਹਿ ਦਿੰਦੇ ਆ ਧੀਆਂ ਜੰਮਣ ਤੋਂ ਡਰਦੇ ਆ, ਇਹੋ ਜਿਹੇ ਗਿਆਨੀਆਂ ਕਰਕੇ, ਫੁੱਦੂ ਬੰਦਿਆਂ ਕਰਕੇ। ਜਿਹੜੇ ਹੁਣ ਇਹ ਕੀ ਸਜ਼ਾ ਮਿਲਣੀ ਚਾਹੀਦੀ ਤੁਸੀਂ ਆਪ ਦੱਸੋ ਇਹਨੂੰ। ਇਹ ਜਿੱਥੇ ਮਿਲਦਾ ਇਹਦਾ ਮੂੰਹ ਕੁੱਟੋ ਫੜ ਕੇ। ਮੈਂ ਤਾਂ ਨਾ ਸਾਰਿਆਂ ਨੂੰ ਜਿਹੜੇ ਵੀਡੀਓ ਦੇਖਦੇ, ਜਿੱਥੇ ਵੀ ਇਹ ਮਿਲਦਾ ਇਹ ਗਿਆਨੀ ਦਾ ਨਾ ਮੂੰਹ ਕੁੱਟੋ ਫੜ ਕੇ, ਇਹਨੇ ਜ਼ਿੰਦਗੀ ਖਰਾਬ ਕਰਕੇ ਰੱਖਤੀ ਹੈ ਜਵਾਕੜੀ ਦੀ। ਅਤੇ ਬਾਕੀ ਲਾਹਨਤਾਂ ਤੁਸੀਂ, ਲਾਹਨਤਾਂ ਉਹ ਲੋਕਾਂ 'ਤੇ ਆ ਜਿਹੜੇ send me send me send me ਕਰਦੇ ਆ ਨਾ। ਤੁਸੀਂ ਇੰਸਟਾਗ੍ਰਾਮ 'ਤੇ ਭਰ ਲਓ Uppel Farm, ਥੱਲੇ ਕੁੜੀ ਦੀਆਂ ਵੀਡੀਓ ਨਿਕਲ ਆਉਣਗੀਆਂ ਵਾਧੂ, ਅਤੇ ਉਹਨਾਂ ਥੱਲੇ ਕਮੈਂਟ ਪੜ੍ਹਿਓ, ਹਰੇਕ ਦੇ ਥੱਲੇ ਕਮੈਂਟ ਆਹੀ ਹੋਊਗਾ, send me send me send me, ਭੇਜ ਦੇ ਮੈਨੂੰ, ਭੇਜੀ ਬਾਈ ਮੈਨੂੰ ਭੇਜੀ। ਯਾਰ ਕਿਉਂ ਯਾਰ? ਪਹਿਲੀ ਗੱਲ ਤਾਂ ਸਾਡੀ ਬੇਨਤੀ ਹੈ ਸਾਰਿਆਂ ਨੂੰ, ਸਾਰਿਆਂ ਨੂੰ ਰਿਕੁਐਸਟ ਹੈ, ਜਿਹਦੇ ਕੋਲੇ ਵੀ ਇਹ ਵੀਡੀਓ ਪਈ ਆ, ਕਿਸੇ ਕੋਲੇ ਹੈਗੀ ਹੈ, ਡਿਲੀਟ ਕਰ ਦਿਓ ਬਾਈ। ਧੀ ਧਿਆਣੀਆਂ ਦੀਆਂ ਇੱਜ਼ਤਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ, ਆਪਣੀਆਂ ਧੀਆਂ ਭੈਣਾਂ। ਚਲੋ ਬੇਵਕੂਫੀ ਹੋ ਗਈ ਹੈ ਨਾ, ਉਹ ਬੰਦੇ ਨੇ ਕਰਤੀ ਯਾਰ, ਅਤੇ ਆਪਾਂ ਸਪਰੈਡ ਕਿਉਂ ਕਰ ਰਹੇ ਹਾਂ? ਉਹਨੂੰ ਡਿਲੀਟ ਕਰੋ ਯਾਰ, ਉਹਨੂੰ ਡਿਲੀਟ ਕਰ ਦਿਓ, ਕੁੜੀ ਦੀ ਜ਼ਿੰਦਗੀ ਬਚ ਜੂਗੀ। ਕੀ ਪਤਾ ਬੰਦਾ ਕਿੱਥੋਂ ਤੱਕ ਸਟੈਪ ਚੱਕ ਸਕਦਾ, ਬੰਦਾ ਸੁਸਾਈਡ ਵੀ ਕਰ ਸਕਦਾ ਹੈ ਨਾ। ਬੱਚੀ ਆ ਯਾਰ, ਡਿਪਰੈਸਡ ਹੋ ਕੇ ਕੁਛ ਵੀ ਹੈ ਨਾ ਡਿਸੀਜਨ ਲੈ ਸਕਦਾ, ਉਹਦਾ ਪਿਓ ਕੁਛ ਵੀ ਡਿਸੀਜਨ ਲੈ ਸਕਦਾ। ਆਪਾਂ ਕਿਉਂ ਉਹਨਾਂ ਨੂੰ ਆਪਾਂ ਇੱਥੋਂ ਤੱਕ ਮਜਬੂਰ ਕਰਦੇ ਹਾਂ ਯਾਰ ਬਈ ਉਹ ਇਸ ਦੁਨੀਆ ਤੋਂ ਚਲੇ ਜਾਣ? ਪਲੀਜ਼ ਰਿਕਵੈਸਟ ਆ, ਵੀਡੀਓ ਜਿੰਨਾ ਕੋਲੇ ਹੈਗੀਆਂ ਡਿਲੀਟ ਕਰ ਦਿਓ। ਗਾਂਹ ਫੈਲਾਉਣੀ ਬੰਦ ਕਰੋ। ਅਤੇ ਉਹ ਜਿਹੜਾ ਤੀਜਾ ਫਰੈਂਡ ਸੀਗਾ ਜਿਹੜਾ ਕਹੀ ਜਾਂਦਾ ਵੀ ਅਸੀਂ ਸਵਾਦ ਲਿਆ, ਅਸੀਂ ਤੇ ਨੀਂਦ ਦੀਆਂ ਗੋਲੀਆਂ ਪਾ ਦਿੱਤੀਆਂ, ਉਹਨੂੰ ਪਤਾ ਨਹੀਂ ਲੱਗਿਆ, ਕਾਰਵਾਈ ਉਹਦੇ 'ਤੇ ਵੀ ਹੋਣੀ ਚਾਹੀਦੀ ਹੈ। ਇੰਦਰ ਉਂਦਰ ਆ ਉਹਦਾ ਨਾਂ ਕੋਈ, ਜਿਹੜਾ ਅਗਾਂਹ ਤੀਜੇ ਬੰਦੇ ਨੂੰ ਦੱਸੀ ਜਾਂਦਾ ਵੀ ਅਸੀਂ ਐਂ ਕੀਤਾ, ਪ੍ਰਭ ਦੀ ਸਹੇਲੀ ਸੀਗੀ, ਅਸੀਂ ਉਹਨੂੰ ਨੀਂਦ ਦੀਆਂ ਗੋਲੀਆਂ ਪਾ ਤੀਆਂ ਕੋਕ ਵਿੱਚ, ਉਹਨੂੰ ਪਤਾ ਹੀ ਨਹੀਂ ਲੱਗਿਆ, ਸਾਲੀ ਫਲਾਨਾ। ਤੇ ਮੈਂ ਕਿਹਾ ਲੈਂਗੁਏਜ ਵੇਖੋ, ਸਾਲੀ ਤੋਂ ਬਿਨਾਂ ਗੱਲ ਹੀ ਨਹੀਂ ਕਰ ਰਿਹਾ, ਸਾਲੀ ਐਂ ਸਾਲੀ ਐਂ। ਉਹ ਜਿਹੜਾ ਸਲੱਗ ਸੀਗਾ ਗਿਆਨੀ, ਉਹ ਵੀ ਵੇਖੋ ਕਿਵੇਂ ਬਦਮਾਸ਼ੀ ਦਿਖਾ ਰਿਹਾ ਗੁੰਡਾ, ਅਸੀਂ ਅੱਗੇ ਵੀ ਆਏ ਸੀ, ਤੈਨੂੰ ਪਤਾ ਅੱਗੇ ਵੀ ਅਸੀਂ ਐਂ ਕੀਤਾ। ਕੀ ਕੀਤਾ ਓਏ ਤੂੰ? ਬਰਾਬਰ ਦੇ ਨਾਲ ਪੰਗਾ ਲੈ, ਤੂੰ ਕੁੜੀ 'ਤੇ ਕੀ ਬਦਮਾਸ਼ੀ ਕਰਦਾ? ਤੂੰ ਬੰਦਿਆਂ ਨੂੰ ਟੱਕਰ, ਕਿਸੇ ਨੂੰ ਟੱਕਰਨਾ ਤਾਂ ਤੂੰ ਜਵਾਕੜੀ 'ਤੇ ਬਦਮਾਸ਼ੀ ਕਰੀ ਜਾਂਦਾ ਵਿਚਾਰੀ 'ਤੇ, ਉਹਨੂੰ ਤੂੰ ਬਦਨਾਮ ਕਰਤਾ। ਇਹ ਬੰਦਿਆਂ ਵਾਲੀਆਂ ਗੱਲਾਂ? ਕਿਸੇ ਦੀ ਹਿੱਕ 'ਚ ਵੱਜ, ਜੇ ਬਾਹਲੀ ਬਦਮਾਸ਼ੀ ਤੇਰੇ ਵਿੱਚ ਬਾਹਲਾ ਕੀੜਾ ਹੈਗਾ ਨਾ, ਕਿਸੇ ਦੀ ਹਿੱਕ 'ਚ ਵੱਜ ਖਾਂ। ਹੁਣ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ, ਜਿਹੜੀ ਬਰਾਊਨ ਕੁੜੀ ਹੈ, ਵੈਲਡਰ ਗਰਲ ਆ ਜਿਹੜੀ, ਉਹਦਾ ਰੌਲਾ ਪਿਆ ਵਾ, ਇੰਸਟਾਗ੍ਰਾਮ 'ਤੇ ਚੱਲੀ ਜਾਂਦਾ ਵੀ ਉਹਦੀ ਵੀਡੀਓ ਲੀਕ ਹੋ ਗਈ। ਪਤਾ ਨਹੀਂ ਏ ਆਈ ਨੇ ਬਣਾਈ ਹੈ ਕਿ ਕੀ, ਆਪਾਂ ਤਾਂ ਵੇਖੀ ਵੀ ਨਹੀਂ ਹੈ ਨਾ, ਪਤਾ ਨਹੀਂ ਸੱਚੀ ਆ ਯਾਰ। ਉਹਦਾ ਹੁਣ ਕਹੀ ਜਾਂਦੇ ਆ ਸਾਰੇ ਵੀ ਇਹਦੀ ਵੀਡੀਓ ਲੀਕ ਹੋ ਗਈ, ਉੱਥੇ ਸਾਰੇ ਕਹੀ ਜਾਂਦੇ ਆ ਸੈਂਡ ਮੀ ਸੈਂਡ ਮੀ। ਉਹ ਸ਼ਰਮ ਨਾਲ ਮਰ ਜਾਓ ਪੰਜਾਬੀ, ਤੁਸੀਂ ਕਿਹੜੇ ਕੰਮਾਂ 'ਚ ਪੈ ਗਏ ਯਾਰ? ਧੀਆਂ ਭੈਣਾਂ ਦੀਆਂ ਤੁਸੀਂ ਵੀਡੀਓ, ਗੰਦੀਆਂ ਵੀਡੀਓ ਵੇਖਣ ਨੂੰ ਤੁਸੀਂ ਸਾਰਾ ਦਿਨ ਮਿੰਨਤਾਂ ਕਰੀ ਜਾਂਦੇ ਹੋ। ਉਹ ਪਤਾ ਨਹੀਂ ਬੰਦਾ ਜਾਣ ਕੇ ਹੀ ਕਹਿ ਦਿੰਦਾ ਹੈਗਾ ਵੀ ਮੇਰੇ ਕੋਲ ਹੈਗੀ ਆ, ਥੱਲੇ ਕਮੈਂਟ ਕਰੀ ਜਾਣਗੇ ਸੈਂਡ ਮੀ ਸੈਂਡ ਮੀ, ਮੈਨੂੰ ਭੇਜ ਮੈਨੂੰ ਭੇਜ। ਯਾਰ ਤੁਸੀਂ ਜਾਈ ਕਿੱਧਰ ਨੂੰ ਜਾਂਦੇ ਹੋ? ਤੁਸੀਂ ਮਾੜਾ ਜਿਹਾ ਅਕਲ ਨੂੰ ਹੱਥ ਨਾ ਮਾਰੋ ਆਪਦੀ ਨੂੰ ਯਾਰ, ਕੀ ਕੀ ਕਰੀ ਜਾਂਦੇ ਆ? ਉਹ ਧੀ ਨਹੀਂ ਕਿਸੇ ਦੀ ਯਾਰ। ਪਹਿਲੀ ਗੱਲ ਤਾਂ ਕੁੜੀਆਂ ਨੂੰ ਬੇਨਤੀ ਹੈ, ਜੇ ਤੁਸੀਂ ਰਿਲੇਸ਼ਨ 'ਚ ਕਿਸੇ ਨਾਲ ਹੈਗੀਆਂ, ਸਾਰੇ ਅੱਜ ਕੱਲ੍ਹ ਹੈਗੇ ਆ, ਇੱਦਾਂ ਦੀ ਵੀਡੀਓ ਨਾ ਬਣਾਉਣ ਦਿਓ ਕਿਸੇ ਨੂੰ, ਵੀਡੀਓ ਨਾ ਇਹੋ ਜਿਹੀ ਬਣਾਉਣ ਦਿਓ, ਫੋਨ ਦੇ ਵਿੱਚ ਹੀ ਨਾ ਰੱਖੋ ਇਹੋ ਜਿਹੀ ਚੀਜ਼, ਬਣਾਉਣ ਤੋਂ ਹੀ ਮਨ੍ਹਾ ਕਰ ਦਿਓ। ਚੱਲ ਜੇ ਬਣ ਵੀ ਗਈ ਤਾਂ ਵਾਇਰਲ ਕਰਨੀ ਬਹੁਤ ਫੁੱਦੂ ਗੱਲ ਆ, ਬਹੁਤ ਮਾੜੀ ਗੱਲ ਆ। ਪਹਿਲੀ ਗੱਲ ਤਾਂ ਬਣਾਉਣ ਤੋਂ ਮਨ੍ਹਾ ਕਰ ਦਿਓ। ਜੇ ਕੋਈ ਕਹਿੰਦਾ ਨਾ ਵੀ ਮੈਂ ਵੀਡੀਓ ਰਿਕਾਰਡ ਕਰਨੀ ਹੈ, ਨਾਲ ਦੀ ਨਾਲ ਮਨ੍ਹਾ ਕਰ ਦਿਓ। ਇਹ ਪ੍ਰਾਈਵੇਸੀ ਹੈ, ਇਹ ਜਿਹੀਆਂ ਚੀਜ਼ਾਂ ਫੋਨਾਂ 'ਚ ਨਹੀਂ ਰੱਖੀ ਦੀਆਂ, ਕਿਉਂਕਿ ਜੇ ਫੋਨ 'ਚ ਵੀ ਰੱਖਾਂਗੇ, ਤੁਹਾਨੂੰ ਪਤਾ ਫੋਨ ਦਾ ਵੀ ਡਾਟਾ ਬਹੁਤ ਥਾਵਾਂ 'ਤੇ ਕੀ ਕੁਛ ਹੋਈ ਜਾਂਦਾ, ਹੈਕ ਹੋ ਕੇ ਕਿੱਥੋਂ ਕਿੱਥੋਂ ਜਾਈ ਜਾਂਦਾ। ਇੱਜ਼ਤ ਬਹੁਤ ਵੱਡੀ ਗੱਲ ਹੁੰਦੀ ਹੈ ਕੁੜੀਓ, ਧਿਆਨ ਦੇ ਲਓ ਗੱਲ ਦੇ ਉੱਤੇ, ਵੀਡੀਓ ਕਿਸੇ ਨੂੰ ਨਾ ਬਣਾਉਣ ਦਿਓ ਇੱਦਾਂ ਦੀ। ਜਵਾਬ ਦੇ ਦਿਓ ਨਾਲ ਦੀ ਨਾਲ, ਕਹੋ ਵੀ ਨਹੀਂ। ਜਿਹੜਾ ਬੰਦਾ ਵੀਡੀਓ ਬਣਾਉਂਦਾ ਤੁਹਾਡੀ, ਪਹਿਲੀ ਗੱਲ ਤਾਂ ਉਹਦੇ ਨਾਲ ਰਿਸ਼ਤਾ ਖਤਮ ਕਰ ਦਿਓ, ਕਿਉਂਕਿ ਉਹ ਬੰਦਾ ਤੁਹਾਡੇ ਨਾਲ ਸਾਥ ਨਿਭਾਉਣ ਵਾਲਾ ਨਹੀਂ ਹੈਗਾ। ਜਿਹੜਾ ਬੰਦਾ ਸਿਆਣਾ ਬੰਦਾ ਜਿਹੜਾ ਹੋਊਗਾ, ਉਹ ਵੀਡੀਓ ਵਾਲੇ ਪਾਸੇ ਨਹੀਂ ਜਾਊਗਾ, ਉਹ ਨਹੀਂ ਕਹੂਗਾ ਮੈਂ ਵੀਡੀਓ ਬਣਾਉਣੀ ਹੈ। ਠੀਕ ਹੈ, ਬੀ ਅਵੇਅਰ। ਅਤੇ ਆਹ ਜਿਹੜਾ ਗਿਆਨੀ ਆ, ਇਹਨੂੰ ਪਾਓ ਲਾਹਨਤਾਂ, ਜਿੱਥੇ ਵੀ ਟੱਕਰਦਾ ਇਹਦਾ ਮੂੰਹ ਭੰਨੋ। ਅਤੇ ਸਾਡੀ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਅਤੇ ਤਾਂ ਕਿ ਅੱਗੇ ਤੋਂ ਵੀ ਕੋਈ ਹੋਰ ਵੀ ਇੱਦਾਂ ਦੀ ਘਿਨਾਉਣੀ ਹਰਕਤ ਨਾ ਕਰੇ। ਜੇ ਇਸ ਨੂੰ ਸਜ਼ਾ ਮਿਲੂਗੀ ਤਾਂ ਅਗਾਂਹ ਹੋਰ ਵੀ ਡਰ ਪੈਦਾ ਹੋਊਗਾ, ਕੋਈ ਹੋਰ ਇੱਦਾਂ ਦੀ ਘਿਨਾਉਣੀ ਹਰਕਤ ਨਹੀਂ ਕਰੂਗਾ। ਅਤੇ ਸਾਡੀ ਇਸ ਕੁੜੀ ਨੂੰ ਤੱਕ ਵੀ ਅਪੀਲ ਹੈ, ਡਰੀ ਨਾ ਧੀਏ, ਭੈਣੇ, ਸਾਰੇ ਲੋਕ ਤੁਹਾਡੇ ਤੇਰੇ ਨਾਲ ਖੜ੍ਹੇ ਆ, ਤੇਰੇ ਹੱਕ 'ਚ ਖੜ੍ਹੇ ਆ, ਹੈ ਨਾ। ਅਤੇ ਕਾਨੂੰਨੀ ਕਾਰਵਾਈ ਲੜ ਕ ਕਾਇਮ ਹੋ ਕੇ ਸਾਰੇ ਲੋਕ ਤੇਰੇ ਨਾਲ ਆ, ਟੈਨਸ਼ਨ ਨਾ ਲਈ, ਸਾਰਾ ਪੰਜਾਬ ਤੇਰੇ ਨਾਲ ਖੜ੍ਹਾ, ਸਾਰੇ ਲੋਕ ਤੇਰੇ ਨਾਲ ਖੜ੍ਹੇ ਆ। ਕੋਈ ਇੱਦਾਂ ਦਾ ਗਲਤ ਫੈਸਲਾ ਨਾ ਲੈ ਲਈ ਡਿਪਰੈਸ਼ਨ ਦੇ ਵਿੱਚ ਆ ਕੇ ਵੀਰੇ, ਸਾਰੇ ਤੇਰੇ ਨਾਲ ਖੜ੍ਹੇ ਆ ਅਤੇ ਇਹਨੂੰ ਸਖਤ ਤੋਂ ਸਖਤ ਸਜ਼ਾ ਆਪਾਂ ਦਵਾਵਾਂਗੇ ਗਿਆਨੀ ਨੂੰ, ਹੈ ਨਾ। ਜਿਵੇਂ ਤੂੰ ਕਵੇਂਗੀ, ਜੇ ਤੂੰ ਕੋਈ ਕਾਲ ਦੇਵੇਂਗੀ, ਤੇਰੇ ਨਾਲ ਆ ਸਾਰੇ ਜਣੇ। ਅਤੇ ਤੁਸੀਂ ਵੀ ਆਪਦੇ ਕਮੈਂਟ ਕਰਕੇ ਰਾਏ ਜ਼ਰੂਰ ਦਿਓ ਅਤੇ ਵੀਡੀਓ ਗਾਂਹ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਆ ਜਿਹੜੀਆਂ ਧੀਆਂ ਧਿਆਣੀਆਂ ਬਚ ਸਕਣ, ਵੀਡੀਓ ਦੇਖ ਕੇ ਕਿਸੇ ਨੂੰ ਸਿੱਖ ਮਿਲ ਜੇ, ਇੱਦਾਂ ਦੇ ਕੰਮ ਤੋਂ ਬਚ ਸਕੇ, ਹੈ ਨਾ। ਅਤੇ ਸੋ ਇੰਨੀ ਕੁ ਵੀਡੀਓ ਸੀਗੀ, ਵੀਡੀਓ ਛੋਟੀ ਆ ਅਤੇ ਆਪਾਂ ਇਹ ਮਾੜੀ ਜਿਹੀ ਜਾਣਕਾਰੀ ਦੇਣ ਵਾਸਤੇ ਵੀਡੀਓ ਬਣਾਈ ਹੈ ਕਿ ਆਪਦਾ ਧਿਆਨ ਰੱਖੋ, ਹੈ ਨਾ। ਵੀਡੀਓ ਗਾਂਹ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।